ਹਾਂਜੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਜੜੌਤ ਪਿੰਡ ਦਾ ਮੈਟਰ ਸੀਗਾ, ਜਿਹਦੇ ਵਿੱਚ ਸਾਡੇ ਇੱਕ ਬੱਚੇ ਦੀ ਜੋ ਮਾਰਕਟਾਈ ਦਾ ਮੈਸਲ- ਮਸਲਾ ਸੀ ਤੇ ਉਸ ਤੋਂ ਬਾਅਦ ਜਿਹੜਾ ਉਸ ਤੋਂ ਬਾਅਦ ਜਾਤੀ ਸੂਚੀ ਜਿਹੜਾ ਇਹ ਮੁੱਦਾ ਕਨਵਰਟ ਹੋ ਗਿਆ ਸੀ, ਕਿਉਂਕਿ ਉਹਦੀ ਜਾਤੀ ਸੂਚੀ ਜਿਹੜੀ ਮਾਨਸਿਕਤਾ ਸੀਗੀ, ਉਹ ਸਾਨੂੰ ਦੇਖਣ ਨੂੰ ਮਿਲੀ। ਤਾਂ ਜਿੱਥੇ ਸਮਾਜ ਦੇ ਸਾਰੇ ਬੁੱਧੀਜੀਵੀ ਲੋਕ ਇਕੱਠੇ ਹੋਏ, ਜਿੱਥੇ ਬਹੁਜਨ ਸਮਾਜ ਪਾਰਟੀ ਦੇ ਲੋਕ ਵੀ ਇੱਥੇ ਇਕੱਠੇ ਹੋਏ, ਸਾਬਕਾ ਸਰਪੰਚ ਸਾਹਿਬ ਜਸਵੰਤ ਸਿੰਘ ਜੀ ਵੀ ਆਏ ਤੇ ਪਿੰਡ ਦੇ ਹੋਰ ਵੀ ਪਤਵੰਤੇ ਸੱਜਣ ਜਿਹੜੇ ਇੱਥੇ ਆਏ, ਸਾਰਿਆਂ ਨੇ ਆਪਣਾ ਸਹਿਯੋਗ ਦਿੱਤਾ ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਸਪੈਸ਼ਲ ਧੰਨਵਾਦ ਅਸੀਂ ਪੁਲਿਸ ਪ੍ਰਸ਼ਾਸਨ ਦਾ ਵੀ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇਸ ਸੰਘਰਸ਼ ਨੂੰ ਦੇਖਦੇ ਹੋਏ ਜਿਹੜੀ ਜਿਹੜੀ ਸਾਡੀ ਗੱਲ ਸੀ, ਉਹ ਵੀ ਆਪਣੀ ਮੰਨ ਲਈ। ਤੇ ਅਸੀਂ ਸਮਾਜ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਜਿਹੜਾ ਇੱਕ ਦੂਜੇ ਨਾਲ ਸਾਥ ਜਿਹੜਾ ਆ ਦਿੰਦੇ ਰਹੋ। ਇਹ ਸਾਰੇ ਦੁੱਖਾਂ ਦਾ ਅੰਤ ਜਿਹੜਾ ਆ ਸਾਡੀ ਰਾਜ ਸੱਤਾ ਪ੍ਰਾਪਤੀ ਨਾਲ ਹੋਵੇਗਾ। ਤੋ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਬਹੁਜਨ ਸਮਾਜ ਪਾਰਟੀ ਸਰਕਾਰ ਬਣਾਓ ਤੇ ਜਿਹੜੇ ਦੁੱਖਾਂ ਦੀ ਲੜੀ ਸੱਤਰ ਸਾਲਾਂ ਤੋਂ, ਅੱਸੀ ਸਾਲਾਂ ਤੋਂ ਲਗਾਤਾਰ ਚੱਲ ਰਹੀ ਹੈ, ਆਪਾਂ ਇਹਦਾ ਅੰਤ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।